ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਜੋਤ ਵਲੌਗ ਐਂਡ ਬੁਟੀਕ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਵਾਲੀ ਵੀਡੀਓ ਵਿੱਚ ਆਪਾਂ ਤੁਹਾਨੂੰ ਦਿਖਾਵਾਂਗੇ ਜੀ ਕਾਟਨ ਦੇ ਸੂਟ, ਗਰਮੀਆਂ ਵਾਲੇ ਬਹੁਤ ਹੀ ਸੋਹਣੇ ਸੋਹਣੇ ਸੂਟ। ਤੇ ਕੁਝ ਸੂਟ ਆਪਣੇ ਕੋਲੇ ਬਿਨਾਂ ਦੁਪੱਟੇ ਤੋਂ ਹੋਣਗੇ ਜੀ, ਆਲ ਓਵਰ ਵਿਦਆਊਟ ਦੁਪੱਟਾ। ਤੇ ਕੁਝ ਸੂਟ ਆਪਣੇ ਕੋਲੇ ਤੁਹਾਨੂੰ ਦਿਖਾਵਾਂਗੇ ਦੁਪੱਟੇ ਦੇ ਨਾਲ। ਤੇ ਜਿਹੜਾ ਵੀ ਤੁਹਾਨੂੰ ਸੂਟ ਪਸੰਦ ਹੋਇਆ, ਸਕਰੀਨਸ਼ਾਟ ਲੈ ਕੇ ਸਾਨੂੰ WhatsApp ਤੇ ਸੈਂਡ ਕਰ ਦਿਓ। ਤੇ ਇੱਕ ਮੇਰੀ ਰਿਕੁਐਸਟ ਆ ਜੀ, ਜੇ ਆਰਡਰ ਕਰਨਾ ਹੁੰਦਾ ਪਲੀਜ਼ ਥੋੜਾ ਛੇਤੀ ਆਰਡਰ ਕਰ ਦਿਆ ਕਰੋ, ਕਿਉਂਕਿ ਫਿਰ ਆਪਾਂ ਨੂੰ ਪਤਾ ਨਹੀਂ ਲੱਗਦਾ, ਕਈ ਵਾਰ ਕਿਸੇ ਹੋਰ ਕਸਟਮਰ ਦਾ ਵੀ ਮੈਸੇਜ ਆ ਜਾਂਦਾ ਵੀ ਸੂਟ ਆਪਾਂ ਰੱਖੀਏ ਕਿ ਨਾ ਰੱਖੀਏ। ਜੇ ਤੁਹਾਨੂੰ ਸੂਟ ਪਸੰਦ ਹੁੰਦਾ ਤਾਂ ਪਲੀਜ਼ ਛੇਤੀ ਆਰਡਰ ਕਰ ਦਿਆ ਕਰੋ। ਤੇ ਜਿਸ ਤਰ੍ਹਾਂ ਦਾ ਵੀ ਤੁਹਾਨੂੰ ਸੂਟ, ਜਿਸ ਤਰ੍ਹਾਂ ਜੇ ਤੁਸੀਂ ਆਪਣੀ ਮਨਪਸੰਦ ਦੀ ਕਢਾਈ ਕਰਾਉਣਾ ਚਾਹੁੰਦੇ ਹੋਗੇ ਜਾਂ ਹੈਂਡ ਵਰਕ 'ਚ ਜਾਂ ਮਸ਼ੀਨ ਵਰਕ 'ਚ, ਤਾਂ ਸਾਨੂੰ ਦੱਸ ਸਕਦੇ ਹੋ ਜੀ, ਅਸੀਂ ਉਸ ਤਰ੍ਹਾਂ ਦਾ ਵੀ ਸੂਟ ਤੁਹਾਡੇ ਲਈ ਬਣਾ ਕੇ ਦੇ ਦਾਂਗੇ। ਤੇ ਹੁਣ ਆਪਾਂ ਵੀਡੀਓ ਸ਼ੁਰੂ ਕਰਦੇ ਹਾਂ ਤੇ ਸੂਟ ਦਿਖਾਉਣੇ ਤੁਹਾਨੂੰ ਸ਼ੁਰੂ ਕਰਦੇ ਆਂਗੇ। ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਤੇ ਹੁਣ ਆਪਾਂ ਦਿਖਾਉਂਦੇ ਹਾਂ ਤੁਹਾਨੂੰ ਸੂਟ। ਲਓ ਜੀ, ਹੁਣ ਆਪਾਂ ਤੁਹਾਨੂੰ ਸੂਟ ਦਿਖਾਉਣੇ ਆਂਗੇ। ਆਪਣੇ ਕੋਲੇ ਬਹੁਤ ਹੀ ਨਾਰਮਲ ਪ੍ਰਾਈਸ ਦੇ ਸੂਟ ਹੁੰਦੇ ਆ ਜੀ, ਕੋਈ ਜ਼ਿਆਦਾ ਨਹੀਂ ਹੈਗਾ ਤੇ ਵੀ ਆਪਣੇ ਕੋਲੇ ਜ਼ਿਆਦਾ ਹਾਈ ਫਾਈ ਰੇਂਜ ਦੇ ਸੂਟ ਹੋਣਗੇ। ਪਲੀਜ਼ ਸਾਨੂੰ ਜ਼ਰੂਰ ਸਪੋਰਟ ਕਰੋ। ਜਦੋਂ ਕੋਈ ਨਵਾਂ ਕੰਮ ਸ਼ੁਰੂ ਕਰਦਾ ਹੁੰਦਾ ਜੀ ਤਾਂ ਸਪੋਰਟ ਜ਼ਰੂਰ ਕਰਿਆ ਕਰੋ। ਤੇ ਆਪਣੇ ਤੁਸੀਂ ਇੱਕ ਵਾਰੀ ਆਰਡਰ ਕਰਕੇ ਦੇਖ ਲਓ, ਇੱਕ ਸੂਟ ਤੁਸੀਂ ਮੰਗਵਾ ਕੇ ਦੇਖ ਲਓ, ਫਿਰ ਤੁਹਾਨੂੰ ਕਨਫਰਮ ਹੋ ਜਾਊਗਾ ਵੀ ਕਿਸ ਤਰ੍ਹਾਂ ਦੀ ਕਲੈਕਸ਼ਨ ਆਪਣੇ ਕੋਲ। ਤੇ ਹੁਣ ਆਪਾਂ ਤੁਹਾਨੂੰ ਦਿਖਾਉਂਦੇ ਆ ਪਹਿਲਾਂ ਆਲ ਓਵਰ ਸੂਟ, ਜਿਹੜੇ ਕਿ ਬਿਨਾਂ ਦੁਪੱਟੇ ਤੋਂ ਹੋਣਗੇ। ਆ ਦੇਖੋ ਜੀ, ਪਹਿਲਾ ਸੂਟ ਆਪਣੇ ਕੋਲੇ ਇਸ ਤਰ੍ਹਾਂ ਦਾ ਆਲ ਓਵਰ 5 ਮੀਟਰ ਸੂਟ ਆ। ਇਸ ਤਰ੍ਹਾਂ ਦੀ ਇਹਦੇ ਤੇ ਪ੍ਰਿੰਟ ਆਗਾ, ਪੂਰਾ 5 ਮੀਟਰ ਸੂਟ ਆ ਜੀ ਇਹ। ਲਓ, ਤੁਹਾਨੂੰ ਆਪਾਂ ਖੋਲ ਕੇ ਵੀ ਦਿਖਾ ਦਿੰਦੇ ਆ। ਇਸ ਤਰ੍ਹਾਂ ਦਾ ਇਹਦਾ ਪ੍ਰਿੰਟ ਆਗਾ, ਵਿਦਆਊਟ ਦੁਪੱਟਾ ਜੀ ਇਹ। ਤੇ ਇਹਦੀ ਪ੍ਰਾਈਸ ਹੋਊਗਾ ਜੀ 500 ਰੁਪਿਆ। ਤੁਸੀਂ ਇਹਨੂੰ ਲੈਸ ਵਗੈਰਾ ਲਾ ਕੇ ਜਿਸ ਤਰ੍ਹਾਂ ਦਾ ਮਰਜ਼ੀ ਡਿਜ਼ਾਈਨ ਕਰ ਸਕਦੇ ਹੋ। ਦੁਪੱਟੇ ਆਪਣੇ ਕੋਲੇ ਹੁੰਦੇ ਹੈਗੇ, ਘਰ ਵੀ ਪਏ ਹੁੰਦੇ ਨੇ, ਆਪਾਂ ਉਹਨਾਂ ਨੂੰ ਹੀ ਡਾਈ ਕਰਾ ਲੈਂਦੇ ਆਗੇ। ਜੇ ਤੁਸੀਂ ਡਬਲ ਸ਼ੇਡ ਦੁਪੱਟਾ ਕਰਾ ਕੇ ਇਹਨੂੰ ਬਹੁਤ ਹੀ ਸੋਹਣਾ ਸੂਟ ਬਣ ਜੂਗਾ। ਆਉਣ ਜਾਣ ਨੂੰ ਵੀ ਪਾਰਟੀ ਵੇਅਰ ਵੀ ਥੋੜਾ ਜਿਹਾ ਬਣ ਸਕਦਾ ਗਾ, ਲੈਸ ਵਗੈਰਾ ਲਾ ਕੇ ਜਿਸ ਤਰ੍ਹਾਂ ਦਾ ਵੀ ਆਪਾਂ, ਉਹ ਆਪਣੇ ਤੇ ਡਿਪੈਂਡ ਹੁੰਦਾ ਜੀ, ਸਿਲਾਈ ਕਰਨ ਵਾਲੇ ਤੇ ਵੀ ਡਿਪੈਂਡ ਹੁੰਦਾ ਵੀ ਕਿਸ ਤਰ੍ਹਾਂ ਦਾ ਆਪਾਂ ਡਿਜ਼ਾਈਨ ਦੇਣਾ, ਕਿਸ ਤਰ੍ਹਾਂ ਆਪਾਂ ਸਸਤੇ ਸੂਟ ਨੂੰ ਮਹਿੰਗਾ ਸੂਟ ਬਣਾਉਣਾ ਗਾ। ਤੇ ਗਰਮੀਆਂ 'ਚ ਪਾਉਣ ਨੂੰ ਤਾਂ ਇਹੀ ਸੂਟ ਬੈਸਟ ਰਹਿੰਦੇ ਨੇ ਜੀ, ਪਿਓਰ ਕਾਟਨ ਦੇ ਨੇ। ਤੇ ਇਹਦਾ ਪ੍ਰਾਈਸ ਹੈਗਾ ਜੀ 500 ਰੁਪਿਆ। ਤੇ ਹੁਣ ਆਪਾਂ ਤੁਹਾਨੂੰ ਅਗਲਾ ਸੂਟ ਦਿਖਾਉਂਦੇ ਆ। ਲਓ ਜੀ, ਦੂਸਰਾ ਸੂਟ ਆਪਣੇ ਕੋਲੇ ਹੈਗਾ ਇਸ ਤਰ੍ਹਾਂ ਦਾ ਕਾਫੀ ਕਲਰ ਸੂਟ ਆ ਜੀ। ਇਹਦੇ ਵਿੱਚ ਪਿੰਕ ਕਲਰ ਦਾ ਇਸ ਤਰ੍ਹਾਂ ਦੀ ਸ਼ੇਡ ਹੋਈ ਹੋਈ ਹੈ। ਤੁਸੀਂ ਪਿੰਕ ਦੁਪੱਟਾ ਵੀ ਲੈ ਸਕਦੇ ਹੋ, ਕਾਫੀ ਦੁਪੱਟਾ ਵੀ ਲੈ ਸਕਦੇ ਹੋ, ਡਬਲ ਸ਼ੇਡ ਵੀ ਦੁਪੱਟਾ ਕਰਾ ਸਕਦੇ ਹੋਗੇ। ਇਸ ਤਰ੍ਹਾਂ ਦਾ ਇਹਦਾ ਡਿਜ਼ਾਈਨ ਹੈਗਾ। ਆ ਦੇਖੋ, ਇਸ ਤਰ੍ਹਾਂ ਦਾ ਬਣ ਕੇ ਜੀ ਇਹ ਸੂਟ ਬਹੁਤ ਹੀ ਸੋਹਣਾ ਲੱਗਦਾਗਾ। ਤੁਸੀਂ ਪਿੰਕ ਕਲਰ ਦਾ ਦੁਪੱਟਾ ਨਾਲ ਲੈ ਕੇ ਕਾਫੀ ਲੈਸ ਵਗੈਰਾ ਲਾ ਕੇ ਬਹੁਤ ਹੀ ਸੋਹਣਾ ਸੂਟ ਲੱਗੂਗਾ। ਆ ਦੇਖੋ ਜੀ, ਇਸ ਤਰ੍ਹਾਂ ਦਾ। ਇਹਦਾ ਪ੍ਰਾਈਸ ਵੀ 500 ਰੁਪਈਆ ਹੈਗਾ ਜੀ। 500 ਦਾ ਇਹ ਸੂਟ ਹੈਗਾ ਬਿਨਾਂ ਦੁਪੱਟੇ ਤੋਂ, ਆਲ ਓਵਰ ਕੈਮਰਿਕ ਕਾਟਨ ਦਾ ਸੂਟ ਆ ਜੀ ਇਹ। ਜੇ ਤੁਹਾਨੂੰ ਸੂਟ ਪਸੰਦ ਆ ਜੀ, ਸਕਰੀਨਸ਼ਾਟ ਲੈ ਕੇ ਮੈਨੂੰ ਮੈਸੇਜ ਕਰ ਦਿਓ। ਤੇ ਇੱਕ ਸੂਟ ਆਪਾਂ ਤੁਹਾਨੂੰ ਹੋਰ ਦਿਖਾਉਂਦੇ ਆਂਗੇ। ਆ ਦੇਖੋ ਜੀ, ਕਿੰਨੀ ਸੋਹਣੀ ਪ੍ਰਿੰਟਿੰਗ ਹੈ ਇਹਦੀ। ਇਹ ਵੀ 500 ਰੁਪਏ ਦਾ ਸੂਟ ਆ ਜੀ, ਆਲ ਓਵਰ 5 ਮੀਟਰ। ਇਹ ਵੀ ਪਿਓਰ ਕਾਟਨ ਚ ਆ। ਇਹਦਾ ਕੋਈ ਵੀ ਇਦਾਂ ਨਹੀਂ ਹੁੰਦਾ ਕੋਈ ਸ਼ਰਿੰਕਿੰਗ ਵਗੈਰਾ ਹੋਊਗੀ। ਬਹੁਤ ਹੀ ਵਧੀਆ ਸੋਹਣਾ ਕੱਪੜਾ, ਕੈਮਰਿਕ ਕਾਟਨ ਦਾ ਸੂਟ ਆਗਾ। 500 ਰੁਪਏ ਪ੍ਰਾਈਸ ਆ ਜੀ ਇਹਦਾ ਵੀ। ਇਸ ਤਰ੍ਹਾਂ ਤੁਸੀਂ ਇਹਦਾ ਸਕਰੀਨਸ਼ਾਟ ਲੈ ਸਕਦੇ ਹੋ। ਦੁਪੱਟਾ ਇਹਦੇ ਨਾਲ ਤੁਸੀਂ ਬਲੈਕ ਵੀ ਲੈ ਸਕਦੇ ਹੋ, ਰੈੱਡ ਵੀ ਲੈ ਸਕਦੇ ਹੋਗੇ। ਜੇ ਸਾਥੋਂ ਦੁਪੱਟਾ ਮੰਗਾਉਣਾ ਜੀ ਤਾਂ ਤੁਸੀਂ ਦੱਸ ਸਕਦੇ ਹੋ ਕਿਸ ਤਰ੍ਹਾਂ ਦਾ ਦੁਪੱਟਾ ਤੁਹਾਨੂੰ ਚਾਹੀਦਾ, ਅਸੀਂ ਵੀ ਦੁਪੱਟਾ ਤੁਹਾਨੂੰ ਨਾਲ ਲਾ ਕੇ ਦੇ ਸਕਦੇ ਹਾਂ, ਪਰ ਇਹ ਬਿਨਾਂ ਦੁਪੱਟੇ ਤੋਂ ਨੇਗੇ, ਵਿਦਆਊਟ ਦੁਪੱਟਾ ਸੂਟ ਆ। ਜੇ ਤੁਹਾਨੂੰ ਦੁਪੱਟਾ ਚਾਹੀਦਾ ਤਾਂ ਮੈਸੇਜ ਕਰ ਦਿਓ, ਸਕਰੀਨਸ਼ਾਟ ਲੈ ਕੇ ਸਾਨੂੰ WhatsApp ਤੇ ਮੈਸੇਜ ਕਰ ਦਿਓ ਜੀ। ਪੇਮੈਂਟ ਆਪਣੀ ਆਨਲਾਈਨ ਹੀ ਰਹੂਗੀ ਜੀ। ਤੇ ਲਓ ਜੀ, ਹੁਣ ਆਪਾਂ ਤੁਹਾਨੂੰ ਦਿਖਾਉਂਦੇ ਆ ਚੌਥਾ ਸੂਟ। ਇਹ ਵੀ ਆਲ ਓਵਰ 5 ਮੀਟਰ ਸੂਟ ਆ। ਦੇਖੋ, ਕੈਮਰੇ 'ਚ ਕਲਰ ਦਾ ਥੋੜਾ ਜਿਹਾ ਫਰਕ ਆ ਰਿਹਾ, ਥੋੜਾ ਜਿਹਾ ਲਾਈਟ ਆ ਰਿਹਾ ਹੈਗਾ। ਆ ਦੇਖੋ, ਹੁਣ ਬਿਲਕੁਲ ਸਹੀ ਹੈਗਾ। ਆਹ ਵਾਲਾ ਕਲਰ ਆ ਜੀ ਇਹਦਾ। ਇਹ ਵੀ ਆਲ ਓਵਰ 5 ਮੀਟਰ ਸੂਟ ਆ, ਵਿਦਆਊਟ ਦੁਪੱਟਾ ਗਾ। ਇਹ ਵੀ ਕੈਮਰਿਕ ਕਾਟਨ ਦਾ ਗਾ, ਬਹੁਤ ਹੀ ਸੋਹਣਾ ਸਟੱਫ ਆ। ਆ ਦੇਖੋ, ਮੈਂ ਤੁਹਾਨੂੰ ਟੱਚ ਕਰਕੇ ਦਿਖਾਉਂਦੀ ਆ ਕੱਪੜੇ ਨੂੰ। ਆ ਦੇਖੋ, ਇਸ ਤਰ੍ਹਾਂ ਦੀ ਕਾਟਨ ਆ। ਇਹਦੇ ਵਿੱਚ ਕੋਈ ਮਾਵਾ ਨਹੀਂ ਹੈਗਾ ਜੀ, ਕੋਈ ਸ਼ਰਿੰਕਿੰਗ ਨਹੀਂ ਹੈਗੀ ਗੀ। ਠੀਕ ਹੈ ਜੀ। ਲਓ ਜੀ, ਇਸ ਤਰ੍ਹਾਂ ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ। ਇਹ ਵੀ ਬਿਨਾਂ ਦੁਪੱਟੇ ਤੋਂ ਆ ਜੀ। ਜੇ ਦੁਪੱਟਾ ਲੈਣਾ ਤਾਂ ਤੁਸੀਂ ਮੈਸੇਜ ਕਰਕੇ ਦੱਸ ਸਕਦੇ ਹੋਗੇ। ਆਪਾਂ ਡਾਈ ਕਰਾ ਕੇ ਪਲੇਨ ਦੁਪੱਟਾ, ਡਾਈ ਕਰਿਆ ਕਰਾਇਆ ਦੁਪੱਟਾ ਲੈਣਾ ਜਾਂ ਡਾਈ ਕਰਾ ਕੇ ਲੈਣਾਗਾ, ਉਹ ਤੁਸੀਂ ਸਾਨੂੰ ਦੱਸ ਸਕਦੇ ਹੋ। ਡਬਲ ਸ਼ੇਡ ਦੁਪੱਟਾ ਕਰਾਉਣਾ, ਕਿਸ ਤਰ੍ਹਾਂ ਦਾ ਵੀ। ਠੀਕ ਹੈ ਜੀ। ਇਹਦਾ ਰੇਟ ਵੀ 500 ਰੁਪਈਆ ਜੀ। ਸ਼ਿਪਿੰਗ ਚਾਰਜ ਜੀ ਕਿਸੇ ਵਿੱਚ ਵੀ ਐਡ ਨਹੀਂ ਹੈਗਾਗਾ। ਜਿਹੜੇ ਜ਼ਿਆਦਾ ਮਹਿੰਗੇ ਸੂਟ ਹੁੰਦੇ ਨੇਗੇ, ਹੈਂਡ ਵਰਕ ਦੇ ਸੂਟ ਹੁੰਦੇ ਨੇ, ਉਹਨਾਂ ਦੇ ਵਿੱਚ ਉਸ ਤਰ੍ਹਾਂ ਹੀ ਬੁਟੀਕ ਵਾਲਿਆਂ ਦਾ ਰੇਟ ਲਾਇਆ ਹੁੰਦਾਗਾ, ਪਰ ਆਪਣੇ ਕੋਲੇ ਸਿਰਫ ਨਾਰਮਲ ਰੇਂਜ ਦੇ ਸੂਟ ਨੇਗੇ, ਇਹਨਾਂ ਵਿੱਚ ਸ਼ਿਪਿੰਗ ਚਾਰਜ ਐਡ ਨਹੀਂ ਹੈਗਾਗਾ। ਤੇ ਹੁਣ ਆਪਾਂ ਤੁਹਾਨੂੰ ਦਿਖਾਉਂਦੇ ਆ ਇੱਕ ਸੂਟ ਹੈਗਾ ਇਹ ਜਾਮ ਕਾਟਨ ਚ ਆ ਜੀ। ਇਹ ਜਾਮ ਕਾਟਨ ਬਹੁਤ ਸੋਹਣਾ ਕੱਪੜਾ ਹੁੰਦਾਗਾ, ਬਿਲਕੁਲ ਕੋਈ ਬੁਰ ਵਗੈਰਾ ਨਹੀਂ ਆਉਂਦਾਗਾ।
ਆ ਦੇਖੋ, ਇਸ ਤਰ੍ਹਾਂ ਦਾ ਇਹਦਾ ਡਿਜ਼ਾਈਨ ਆ, ਇਸ ਤਰ੍ਹਾਂ ਜੀ। ਇਹਦੇ ਤੇ ਹਲਕਾ ਹਲਕਾ ਇਸ ਤਰ੍ਹਾਂ ਸਟੋਨ ਵਰਕ ਹੋਇਆ ਹੋਇਆਗਾ। ਇਹ ਘੇਰੇ ਤੇ ਆ ਜਾਊਗਾ ਜੀ, ਆਹ ਵਾਲਾ ਫਲਾਵਰ ਘੇਰੇ ਤੇ ਆਊਗਾ। ਪਲੇਨ ਇਹਦੇ ਨਾਲ ਬਾਟਮ ਹੋਊਗੀ ਇਸ ਤਰ੍ਹਾਂ ਦੀ, ਇਹ ਨਾਲ ਹੀ ਇਹਦੇ ਅਟੈਚ ਆ ਬਾਟਮ। ਤੇ ਆਹ ਵਾਲਾ ਤੁਹਾਡੇ ਗਲੇ ਤੇ ਵਰਕ ਆ ਜਾਊਗਾ ਇੱਕ ਸਾਈਡ ਤੇ ਇਸ ਤਰ੍ਹਾਂ ਜੀ, ਇੱਕ ਸਾਈਡ ਤੇ ਵਰਕ ਆਊਗਾ ਇਹ। ਤੇ ਇੱਥੇ ਵੀ ਆਪਣੇ ਸਟੋਨ ਵਰਕ ਹੋਇਆ ਹੋਇਆ ਹਲਕਾ ਜਿਹਾ। ਆ ਦੇਖੋ, ਮੈਂ ਤੁਹਾਨੂੰ ਨੇੜੇ ਤੋਂ ਦਿਖਾਉਣੀ ਆ। ਤੇ ਆ ਇਹਦੇ ਬਾਹਾਂ ਦਾ ਡਿਜ਼ਾਈਨ ਆ ਜਾਊਗਾ ਇੱਕ ਸਾਈਡ ਤੇ। ਬੈਕ ਸਾਈਡ ਤੇ ਵੀ ਇਹਦੇ ਇਸੇ ਤਰ੍ਹਾਂ ਦਾ ਡਿਜ਼ਾਈਨ ਬਣਿਆ ਹੋਇਆਗਾ। ਪਲੇਨ ਇਹਦੇ ਨਾਲ ਸਲਵਾਰ ਆ ਗਈ, ਇਸ ਤਰ੍ਹਾਂ ਦੀ ਇਹਦੀ ਡਿਜ਼ਾਈਨਿੰਗ। ਠੀਕ ਹੈ ਜੀ, ਪਲੇਨ ਇਹਦੇ ਨਾਲ ਸਲਵਾਰ ਆ ਗਈ। ਜਾਮ ਕਾਟਨ ਚ ਆ ਜੀ ਇਹ। ਕਮੀਜ਼ ਦਾ ਕੱਪੜਾ ਜਾਮ ਕਾਟਨ ਚ ਆ, ਸਲਵਾਰ ਦਾ ਕੱਪੜਾ ਹੈਗਾਗਾ ਕਾਟਨ ਚ ਆਗਾ, ਪੰਜਾਬੀ ਕਾਟਨ ਚ। ਇਸ ਤਰ੍ਹਾਂ ਇਹਦੇ ਨਾਲ ਦੁਪੱਟਾ ਗਾ। ਆ ਲਓ ਜੀ, ਇਸ ਤਰ੍ਹਾਂ ਦਾ ਇਹਦੇ ਨਾਲ ਦੁਪੱਟਾ, ਇਦਾਂ ਦੁਪੱਟੇ ਤੇ ਬਾਰਡਰ ਬਣਿਆ ਹੋਇਆਗਾ। ਆ ਦੇਖੋ ਇਸ ਤਰ੍ਹਾਂ। ਇਹਦਾ ਪ੍ਰਾਈਸ ਜੀ 750 ਰੁਪਈਆ ਗਾ ਵਾਈਟ ਸੂਟ ਦਾ। ਆਫ ਵਾਈਟ ਸੂਟ ਆ ਜੀ ਇਹ, ਇਹਦਾ 750 ਰੁਪਈਆ ਪ੍ਰਾਈਸ ਆ। ਤੇ ਹੁਣ ਆਪਾਂ ਤੁਹਾਨੂੰ ਇੱਕ ਸੂਟ ਸਲਵਾਰ ਵਰਕ ਵਾਲਾ ਦਿਖਾਉਂਦੇ ਆਂਗੇ। ਆ ਲਓ ਜੀ, ਇਹ ਹੈਗਾ ਆਪਣੇ ਕੋਲੇ ਸ਼ਰਟ ਦਾ ਪੀਸ, ਯਾਨੀ ਕਿ ਕਮੀਜ਼ ਦਾ ਪੀਸ। ਇਸ ਤਰ੍ਹਾਂ ਘੇਰੇ ਤੇ ਇਹਦੇ ਲੈਸ ਲੱਗੀ ਹੋਈ ਆ। ਇਹ ਵੀ ਕਾਟਨ ਚ ਆ ਤੇ ਇਸ ਤਰ੍ਹਾਂ ਇਹਦੇ ਸਲਵਾਰ ਤੇ ਵਰਕ ਹੋਇਆ ਹੋਇਆ ਇਸ ਤਰ੍ਹਾਂ ਦਾ ਜੀ ਇਹ ਸੂਟ। ਲਓ ਜੀ, ਇਸ ਤਰ੍ਹਾਂ ਤੁਸੀਂ ਪਿਕ ਲੈ ਸਕਦੇ ਹੋ ਇਹਦੀ। ਤੇ ਇਹਦੇ ਨਾਲ ਇਸ ਤਰ੍ਹਾਂ ਲੈਸ ਵਾਲਾ ਦੁਪੱਟਾ ਨਾਲ, ਇਸ ਤਰ੍ਹਾਂ ਜੀ ਇਹਦੇ ਨਾਲ ਦੁਪੱਟਾ। ਆਪਾਂ ਤੁਹਾਨੂੰ ਸੂਟ ਖੋਲ ਕੇ ਵੀ ਦਿਖਾ ਦਿੰਨੇ ਆ। ਲਓ ਜੀ, ਇਸ ਤਰ੍ਹਾਂ ਦਾ ਇਹ ਸੂਟ। ਸਾਰਾ ਆਪਾਂ ਸਲਵਾਰ ਦਾ ਵਰਕ ਦਿਖਾਇਆਗਾ। ਇਸ ਤਰ੍ਹਾਂ ਇਹਦਾ ਕਮੀਜ਼। ਇਹਦਾ ਪ੍ਰਾਈਸ ਜੀ 650 ਆ। ਪਿਓਰ ਕਾਟਨ ਚ ਆ ਇਹ। ਇਹ ਕਾਟਨ ਬਹੁਤ ਹੀ ਵਧੀਆ ਰਹਿੰਦੀ ਹੈ, ਕੋਈ ਵਲ ਵਗੈਰਾ ਨਹੀਂ ਪੈਂਦਾ ਹੈਗਾ ਇਹਦੇ ਵਿੱਚ। ਗਰਮੀਆਂ 'ਚ ਪਾਉਣ ਨੂੰ ਬਹੁਤ ਹੀ ਸੌਫਟ ਜੀ ਕਾਟਨ ਹੁੰਦੀ ਹੈ ਇਹ। ਤੇ ਇੱਕ ਆਪਣੇ ਕੋਲੇ ਹੈਗਾ ਜੀ ਹਾਫ ਪਿਓਰ ਦੇ ਦੁਪੱਟੇ ਨਾਲ ਸੂਟ, ਆਲ ਓਵਰ ਸੂਟ ਆ, ਪ੍ਰਿੰਟ ਦੁਪੱਟਾ ਗਾ ਨਾਲ। ਆ ਦੇਖੋ, ਇਸ ਤਰ੍ਹਾਂ ਆਲ ਓਵਰ ਸੂਟ ਆ ਇਹ ਕੈਮਰਿਕ ਕਾਟਨ ਦਾ ਤੇ ਇਹਦੇ ਨਾਲ ਹਾਫ ਪਿਓਰ ਦਾ ਦੁਪੱਟਾ ਗਾ ਇਸ ਤਰ੍ਹਾਂ।
ਇਹ ਇਸ ਤਰ੍ਹਾਂ ਦਾ ਸੂਟ, ਇਹਦਾ ਪ੍ਰਾਈਸ ਵੀ 750 ਆ ਜੀ। ਵਿਦ ਦੁਪੱਟਾ, ਹਾਫ ਪਿਓਰ ਦਾ ਦੁਪੱਟਾ ਇਹਦੇ ਨਾਲ। ਕੈਮਰਿਕ ਕਾਟਨ ਦਾ ਸੂਟ ਆ ਇਹ। ਕੈਮਰਿਕ ਕਾਟਨ ਬਹੁਤ ਹੀ ਸੌਫਟ ਕਾਟਨ ਹੁੰਦੀ ਹੈ ਜੀ, ਬਿਲਕੁਲ ਨਹੀਂ ਚੁੱਭਦੀ ਹੈਗੀ ਗੀ, ਕੋਈ ਬੁਰ ਵਗੈਰਾ ਨਹੀਂ ਆਉਂਦਾ ਹੈਗਾ, ਬਹੁਤ ਹੀ ਸੋਹਣੀ ਕਾਟਨ ਹੁੰਦੀ ਹੈਗੀ। ਤੇ ਇਹ ਆਪਣੇ ਕੋਲੇ ਅੱਜ ਦੀ ਕਲੈਕਸ਼ਨ ਸੀ ਜੀ, ਅੱਜ ਦੇ ਸੂਟ ਸੀਗੇ। ਤੇ ਤੁਹਾਨੂੰ ਸਾਡੀ ਵੀਡੀਓ ਕਿਸ ਤਰ੍ਹਾਂ ਦੀ ਲੱਗੀ ਜੀ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਿਉਂਕਿ ਇਹ ਇੰਨੇ ਸਸਤੇ ਸੂਟ ਕੋਈ ਨਹੀਂ ਦਿੰਦਾ ਜੀ। ਤੇ ਆਪਾਂ ਹਜੇ ਨਵਾਂ ਕੰਮ ਸ਼ੁਰੂ ਕਰਿਆਗਾ, ਤੇ ਇਸ ਕਰਕੇ ਆਪਾਂ ਤੁਹਾਡੇ ਲਈ ਕਾਟਨ ਦੇ ਘੱਟ ਪ੍ਰਾਈਸ ਵਾਲੇ ਸੂਟ ਲੈ ਕੇ ਆਏ ਹਾਂ। ਪਲੀਜ਼ ਸਾਨੂੰ ਇੱਕ ਵਾਰੀ ਜ਼ਰੂਰ ਆਰਡਰ ਕਰਕੇ ਦੇਖੋ। ਦੇਖੋ ਜੀ, ਕੱਪੜਾ ਮੰਗਵਾਏ ਤੋਂ ਹੀ ਪਤਾ ਲੱਗਦਾਗਾ। ਜੇ ਹੁਣ ਤੁਸੀਂ ਸਾਥੋਂ ਇੱਕ ਵਾਰੀ ਆਰਡਰ ਕਰਕੇ ਸੂਟ ਮੰਗਾਓਗੇ, ਤੁਹਾਨੂੰ ਅੱਗੇ ਤਾਂ ਹੀ ਪਤਾ ਲੱਗੂਗਾ ਵੀ ਕਿਸ ਤਰ੍ਹਾਂ ਦੀ ਸਾਡੇ ਕੋਲੇ ਕਾਟਨ ਆ ਗਈ, ਕਿਸ ਤਰ੍ਹਾਂ ਦਾ ਆਪਾਂ ਕੱਪੜਾ ਰੱਖਦੇ ਆਂਗੇ। ਚਲੋ ਠੀਕ ਹੈ ਜੀ, ਅੱਜ ਦੀ ਵੀਡੀਓ the and ਆਪਾਂ ਇੱਥੇ ਹੀ ਕਰਦੇ ਹਾਂ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।